ਜੀ, ਮੈਂ ਨਾ ਸਕੂਲ ਟਾਈਮ ਹੀ ਨਸ਼ਾ ਕਰਨ ਲੱਗ ਪਿਆ ਹਾਂ। ਮੁੜ ਕੇ ਆ ਗਿਆ ਚਿੱਟਾ ਬਾਅਦ ਵਿੱਚ। ਮੁੜ ਕੇ ਜਦੋਂ ਚਿੱਟਾ ਪੀਤਾ, ਸਮੈਕ ਤੇ ਚਲੋ ਪੀ ਦੀ, ਦਿਹਾੜੀ ਦੋ ਦਿਨ ਲੰਘ ਜਾਂਦੇ ਸੀ। ਚਿੱਟਾ 2 ਘੰਟਿਆਂ ਬਾਅਦ ਫੇਰ ਉਤਰ ਜਾਂਦਾ। ਚਿੱਟਾ ਜਦੋਂ ਪੀਤਾ, ਉਦੋਂ ਮੁੜ ਕੇ ਬਰਬਾਦੀ ਹੋਣੀ ਸ਼ੁਰੂ ਹੋ ਗਈ। ਮੇਰੀ ਉਤਲੀ ਜੇਬ 'ਚ ਸਰਿੰਜ ਹੁੰਦੀ ਸੀ, ਮੈਂ ਉਤਰਾ ਸ਼ਦਾਈਆਂ ਵਾਂਗੂ ਤੁਰੇ ਫਿਰਨਾ। ਕੱਛਾ ਪਾਇਆ ਹੁੰਦਾ, ਨੰਗੇ ਪੈਰੀਂ, ਕਦੀ ਪੈਲੀ ਨੂੰ ਭੱਜ ਜਾ, ਕਦੀ ਪਿੰਡ ਭੱਜ ਜਾ, ਉਤਲੀ ਜੇਬ 'ਚ ਸਰਿੰਜ ਪਾਈ ਹੋਣੀ, ਸਾਹਮਣੇ ਵੀ ਲੋਕੀ ਵੇਂਹਦੇ ਜਿਹੜਾ ਵੇਖੀ ਜਾਵੇ। ਜਦੋਂ ਮੈਂ ਲੰਘਣ ਨਹੀਂ ਹੁੰਦਾ ਰਾਹ ਥਾਣੀ, ਲੋਕੀ ਰਾਹ ਬਦਲ ਲੈਂਦੇ ਹੁੰਦੇ ਵੀ ਨਸ਼ੇੜੀ ਜਾਣ ਡਿਆ। ਜਦੋਂ ਤੇ ਜਿਹੜਾ ਬੰਦਾ ਨਸ਼ਾ ਕਰਦਾ ਨਾ, ਕਈਆਂ ਦਾ ਮਨ ਹੁੰਦਾ ਮੈਂ ਛੱਡਣਾ, ਠੀਕ ਆ। ਉਹ ਜਦੋਂ ਰਾਤ ਨੂੰ ਨੀਂਦ ਨਹੀਂ ਆਉਣੀ, ਨਸ਼ਾ ਨਾ ਕੀਤਾ ਨਾ, ਜਦੋਂ ਮੈਂ ਵੀ ਨਹੀਂ ਨਸ਼ਾ ਕਰਦਾ, ਤੋੜ ਵੱਜਣੀ, ਮੇਰਾ ਦਿਲ ਆ ਨਾ, ਇਹ ਜਿਸ ਤਰ੍ਹਾਂ ਮੈਨੂੰ ਅਟੈਕ ਹੋ ਚੱਲਿਆ ਨਾ, ਟਕ ਟਕ ਐਂ ਕਰਕੇ ਵੱਜਦਾ ਹੁੰਦਾ ਸੀ।
ਬਹੁਤ ਵਧੀਆ ਮਹਿਸੂਸ ਹੁੰਦਾ ਹੈ ਕਿ ਬੱਚਾ ਸੁਧਰ ਗਿਆ ਵਾ। ਮੈਨੂੰ ਵੀ ਮਤਲਬ ਬਾਹਰੋਂ ਮਤਲਬ ਮਿਲਦੀ ਆ ਵੀ ਇਹਦਾ ਬੱਚਾ ਹੁਣ ਠੀਕ ਹੋ ਗਿਆ ਵਾ।
ਹੁਣ ਤਕਰੀਬਨ ਪਿੰਡਾਂ 'ਚ ਲਾਗੇ ਲਾਗੇ ਸਾਰਿਆਂ ਨੂੰ ਪਤਾ ਵੀ ਇਹਨੇ ਨਸ਼ਾ ਛੱਡਿਆ। ਉਹ ਸਵੇਰੇ ਸਵੇਰ ਕਈ ਬਜ਼ੁਰਗ ਕੀ, ਮਾਵਾਂ ਕੀ ਵਿਚਾਰੀਆਂ ਮੇਰੇ ਕੋਲ ਕਈ ਵਾਰ ਘਰੇ ਆਉਂਦੀਆਂ, ਮਾਤਾ ਨੂੰ ਪਤਾ, ਮੈਂ ਘਰ ਵੀ ਨਹੀਂ ਹੁੰਦਾ, ਕਈ ਵਾਰ ਘਰੇ ਆ ਜਾਂਦੇ ਆ ਵੀ ਹਾਂ ਵੀ ਉਹਨੂੰ ਮਿਲਣਾ, ਸਾਡਾ ਮੁੰਡਾ ਨਸ਼ਾ ਕਰਦਾ। ਧੱਕੇ ਨਾਲ ਨਹੀਂ, ਉਹਨੂੰ ਪਿਆਰ ਦੇ ਨਾਲ ਹੀ ਆਪਾਂ ਸਮਝਾ ਸਕਦੇ ਹਾਂ। ਜਦੋਂ ਮੁੜ ਕੇ ਸੱਦਦੇ ਆ, ਮੈਂ ਘਰੇ ਜਾਂਦਾ, ਉਹਨਾਂ ਨੂੰ ਪਿਆਰ ਨਾਲ ਸਮਝਾਈਦਾ। ਉਹ ਬੰਦਾ ਕਹਿੰਦਾ ਨਾ, ਅੱਜ ਮੈਂ ਤੇਰੇ ਨਾਲ ਕੱਲ੍ਹ ਸੈਂਟਰ ਚੱਲ ਜੂੰਗਾ, ਮੈਨੂੰ ਜਿੱਥੇ ਮਰਜ਼ੀ ਛੱਡ ਆਈਂ, ਮੈਨੂੰ ਤੰਗੀ ਨਾ ਕੋਈ ਆਵੇ। ਉਹਨੂੰ ਮੰਨਣਾ ਵੀ ਤੈਨੂੰ ਤੰਗੀ ਕੋਈ ਨਹੀਂ ਆਊਗਾ, ਤੇਰੇ ਮੈਂ 2 ਮਹੀਨੇ 3 ਮਹੀਨੇ ਉੱਥੇ ਲਵਾਊਂਗਾ, ਮੁੜ ਕੇ ਮੈਂ ਆਪਣੇ ਨਾਲ ਰੱਖੂੰਗਾ।
ਪੰਜਾਬ ਦਾ ਇਤਿਹਾਸ ਜਿੰਨਾ ਆਪਣੇ ਆਪ ਦੇ ਵਿੱਚ ਰਈਸ ਹੈ, ਉੱਥੇ ਹੀ ਜੇਕਰ ਗੱਲ ਕਰੀਏ ਅੱਜ ਦੇ ਦੌਰ ਦੀ, ਤਾਂ ਅੱਜ ਦੇ ਦੌਰ ਦੇ ਵਿੱਚ ਪੰਜਾਬ ਦੇ ਦੌਰ ਨੂੰ, ਪੰਜਾਬ ਦੇ ਰੰਗ ਨੂੰ ਇੱਕ ਅਜਿਹਾ ਕਲੰਕ ਲੱਗ ਗਿਆ ਹੈ ਜੋ ਕਿ ਹਟਾਉਣ ਦੀ ਤਾਂ ਕਾਫੀ ਕੋਸ਼ਿਸ਼ਾਂ ਜੋ ਨੇ ਉਹ ਸਰਕਾਰ ਵੱਲੋਂ ਵੀ ਅਤੇ ਇੱਥੇ ਸੂਬੇ ਪੱਧਰ ਤੇ ਵੀ ਲੋਕਾਂ ਵੱਲੋਂ ਕੀਤੀਆਂ ਜਾਂਦੀਆਂ ਨੇ। ਲੇਕਿਨ ਉੱਥੇ ਹੀ ਜੋ ਸ਼ਰਾਰਤੀ ਅਨਸਰ ਨੇ, ਜੋ ਗਲਤ ਲੋਕ ਨੇ, ਉਹ ਕਿਤੇ ਨਾ ਕਿਤੇ ਇਸ ਕਾਲੇ ਧੱਬੇ ਨੂੰ, ਇਸ ਕਲੰਕ ਨੂੰ ਇਸ ਤੋਂ ਹਟਣ ਨਹੀਂ ਦਿੰਦੇ। ਮੈਂ ਗੱਲ ਕਰ ਰਿਹਾ ਹਾਂ ਨਸ਼ਿਆਂ ਦੀ। ਜੀ ਹਾਂ, ਜਿੱਥੇ ਕਿ ਸਾਡੇ ਪੰਜਾਬ ਨੂੰ ਪੂਰੇ ਦੇਸ਼ ਭਰ ਦੇ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਰੰਗਲਾ ਪੰਜਾਬ ਦੇ ਨਾਂ ਤੋਂ ਜਾਣਿਆ ਜਾਂਦਾ ਸੀ, ਉੱਥੇ ਹੀ ਸਾਡੀ ਜੋ ਇਸ ਵੇਲੇ ਦੀ ਛਵੀ ਹੈ ਉਹ ਉੜਦਾ ਪੰਜਾਬ ਦੀ ਬਣ ਗਈ ਹੈ। ਲੇਕਿਨ ਉੱਥੇ ਹੀ ਜ਼ਰੂਰਤ ਹੈ ਕੁਝ ਅਜਿਹੇ ਲੋਕਾਂ ਦੀ ਜੋ ਕਿ ਇਸ ਨਸ਼ੇ ਦੇ ਕਲੰਕ ਨੂੰ ਹਟਾਉਣ ਅਤੇ ਉਸ ਦੇ ਵਿੱਚ ਉਹ ਰੁੱਝੇ ਵੀ ਹੋਏ ਨੇ। ਤਾਂ ਅੱਜ ਦੀ ਸਾਡੀ ਕਹਾਣੀ ਸਾਨੂੰ ਇੱਕ ਨੌਜਵਾਨ ਦੇ ਕੋਲ ਲੈ ਕੇ ਆਈ ਹੈ ਜੋ ਕਿ ਆਪਣੇ ਬਿਲਕੁਲ ਘੱਟ ਸਮੇਂ ਦੇ ਵਿੱਚ, ਘੱਟ ਉਮਰ ਦੇ ਵਿੱਚ ਹੀ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਵਿੱਚ ਕਾਫੀ ਰੁਝੇਵਾਂ ਰੱਖਦਾ ਹੈ ਅਤੇ ਹਲੇ ਤੱਕ ਕਈ ਬੱਚਿਆਂ ਨੂੰ, ਕਈ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਵੀ ਚੁੱਕਾ ਹੈ। ਇੱਕ ਕਾਲਾ ਇਤਿਹਾਸ ਇਹਨਾਂ ਦੇ ਨਾਲ ਵੀ ਜੁੜਿਆ ਹੈ, ਇੱਕ ਕਾਲੀ ਪਿਛੋਕੜ ਇਹਨਾਂ ਦੇ ਨਾਲ ਵੀ ਜੁੜਿਆ ਹੈ। ਕਿਸੇ ਵੇਲੇ ਇਹ ਵੀ ਨਸ਼ਿਆਂ ਦੇ ਇਸ ਦਲਦਲ ਦੇ ਵਿੱਚ ਡਿੱਗੇ ਹੋਏ ਸਨ, ਲੇਕਿਨ ਅੱਜ ਇਹ ਦੂਸਰਿਆਂ ਦੀ ਮਦਦ ਕਰਦੇ ਹਨ ਤਾਂ ਕਿ ਨਸ਼ਿਆਂ ਦੇ ਦਲਦਲ ਤੋਂ ਉੱਠ ਕੇ ਉਹ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਆਪਣੀ ਚੰਗੀ ਜਗ੍ਹਾ ਬਣਾ ਸਕਣ। ਮੈਂ ਗੱਲ ਕਰ ਰਿਹਾ ਹਾਂ 33 ਸਾਲਾ ਨੌਜਵਾਨ ਹਰਪ੍ਰੀਤ ਸਿੰਘ ਦੀ, ਜੋ ਕਿ ਅੱਜ ਸਾਡੇ ਨਾਲ ਮੌਜੂਦ ਨੇ। ਗੱਲ ਕਰਾਂਗੇ ਉਹਨਾਂ ਨਾਲ ਅਤੇ ਜਾਣਾਂਗੇ ਉਹਨਾਂ ਦੀ ਜੀਵਨੀ ਬਾਰੇ ਅਤੇ ਕਿਸ ਤਰ੍ਹਾਂ ਅੱਜ ਦੇ ਦੌਰ ਦੇ ਵਿੱਚ ਉਹ ਪੰਜਾਬ ਦੀ ਮਦਦ ਕਰ ਰਹੇ ਹਨ ਇਸ ਨਸ਼ਿਆਂ ਦੇ ਦਲਦਲ ਤੋਂ ਬਚਣ ਦੇ ਵਿੱਚ। ਤਾਂ ਹਰਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ। ਹਰਪ੍ਰੀਤ, ਤੁਹਾਡਾ ਸਵਾਗਤ ਹੈ AMRITSAR PAGE ਤੇ। ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ, ਕੀ ਉਹ ਸਮਾਂ ਸੀ, ਕੀ ਉਹ ਕਾਰਨ ਸੀ, ਕਦੋਂ ਤੁਸੀਂ ਇਸ ਨਸ਼ਿਆਂ ਦੇ ਦਲਦਲ ਦੇ ਵਿੱਚ ਗਏ, ਅਤੇ ਜਦੋਂ ਉਸ ਤੋਂ ਬਾਅਦ ਬਾਹਰ ਆਏ ਤਾਂ ਅੱਜ ਕੀ ਦੌਰ ਚੱਲ ਰਿਹਾ?
ਹਾਂਜੀ, ਮੈਂ ਨਾ ਸਕੂਲ ਟਾਈਮ ਹੀ ਨਸ਼ਾ ਕਰਨ ਲੱਗ ਪਿਆ ਹਾਂ। ਉਦੋਂ 8ਵੀਂ 9ਵੀਂ ਕਲਾਸ ਦੇ ਵਿੱਚ ਹੋਣਾ ਜਦੋਂ ਮੈਂ ਸ਼ਰਾਬ ਸ਼ਰੂਬ ਪੀਣ ਲੱਗ ਪਿਆ ਹਾਂ। ਉਹ ਕਿਉਂਕਿ ਆਪਣੇ ਨਾਲੋਂ ਵੱਡਿਆਂ ਨਾਲ ਯਾਰੀਆਂ, ਮੁੰਡਿਆਂ 'ਚ ਬਹਿਣਾ, ਉਹਨਾਂ ਪੈਗ ਲਾਉਣਾ, ਸ਼ਰਾਬ ਪੀ ਲੈਣੀ ਆ, ਜਾਂ ਆਪਣੇ ਆਪ ਨੂੰ ਸਰੂਰ ਜਿਹਾ ਦੇਣ ਲਈ ਵੀ ਮੇਰੇ ਵਰਗਾ ਕੋਈ ਬੰਦਾ ਹੀ ਨਹੀਂ। ਨਸ਼ਾ ਕਰਕੇ ਜਦੋਂ ਨਸ਼ਾ ਹੋ ਜਾਂਦਾ ਨਾ, ਉਹਨੂੰ ਆਲੇ ਦੁਆਲੇ ਕੁਝ ਨਹੀਂ ਦੀਂਹਦਾ। ਲੋਕੀ ਉਹਨੂੰ ਵੇਂਹਦੇ ਆ ਪਰ ਉਹਨੂੰ ਕੁਝ ਨਹੀਂ ਦੀਂਹਦਾ। ਉਹ ਆਂਹਦਾ ਵੀ ਮੈਂ ਹੀ ਮੈਂ ਆ ਬਸ, ਮੇਰੇ ਤੋਂ ਤਾਂ ਕੋਈ ਹੋਰ ਬੰਦਾ ਹੀ ਨਹੀਂ ਹੈਗਾ। ਇੱਦਾਂ ਸ਼ੌਂਕ ਸ਼ੌਂਕ ਦੇ ਵਿੱਚ ਹੀ ਨਸ਼ਾ ਕਰਨ ਲੱਗ ਪਏ। 9ਵੀਂ, 10ਵੀਂ, 12ਵੀਂ ਤੱਕ ਇਹੋ ਚੀਜ਼ਾਂ ਕਰਦੇ ਰਹੇ। ਪਾਪੜ ਖਾ ਲੈਣਾ ਭੰਗ ਵਾਲਾ, ਕੋਰੈਕਸ ਪੀ ਲੈਣੀ ਆ, ਮਧੂ ਮੁਨੱਕੇ ਚੱਲੇ ਸੀ, ਇਹੋ ਜਿਹਾ ਨਿੱਕਾ ਨਸ਼ਾ ਕਰਦੇ ਹੁੰਦੇ ਆ। ਮੁੜ ਕੇ ਇੱਕ ਦਿਨ ਸਮੈਕ ਦਾ ਸਵਾਦ ਵੇਖ ਲਿਆ। ਉਦੋਂ ਸਮੈਕ ਹੁੰਦੀ ਸੀ, ਉਹ ਸਮੈਕ ਦਾ ਸਵਾਦ ਵੇਖ ਲਿਆ, ਸਮੈਕ ਪੀ ਲਈ। ਸਮੈਕ ਨੇ ਬੜਾ ਵਧੀਆ ਸਰੂਰ ਦਿੱਤਾ ਵੀ ਨਜ਼ਾਰਾ ਹੀ ਬੜਾ। ਤੇ ਪਰ ਮਾਰੇ ਮਨ 'ਚ ਇਹ ਵੀ ਸੀ ਵੀ ਚੱਲ ਆਪਾਂ ਲੱਗਣਾ ਨਹੀਂ ਪੱਕਾ, ਆਪਾਂ ਇੱਕ ਸਵਾਦ ਲਈ ਚੀਜ਼ ਕਰਨੀ ਆ, ਪੱਕੇ ਤੌਰ 'ਤੇ ਨਹੀਂ ਕਰਨੀ। ਉਹ ਪਤਾ ਨਹੀਂ ਲੱਗਾ ਕਦੋਂ ਸ਼ੌਂਕ ਤੋਂ ਮਜਬੂਰੀ ਬਣ ਗਈ। ਕਰਦਿਆਂ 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 ਮੁੜ ਕੇ ਇਹੋ ਜਿਹਾ ਉਹਨੇ ਜਕੜ ਲਿਆ ਵੀ ਹਾਂ ਵੀ ਇਹਦੇ ਗੁਲਾਮ ਬਣ ਕੇ ਰਹਿ ਗਏ ਹਾਂ। ਮੁੜ ਕੇ ਆ ਗਿਆ ਚਿੱਟਾ ਬਾਅਦ ਵਿੱਚ। ਮੁੜ ਕੇ ਜਦੋਂ ਚਿੱਟਾ ਪੀਤਾ, ਸਮੈਕ ਤੇ ਚਲੋ ਪੀ ਦੀ ਦਿਹਾੜੀ 2 ਦਿਨ ਲੰਘ ਜਾਂਦੇ ਸੀ, ਚਿੱਟਾ 2 ਘੰਟਿਆਂ ਬਾਅਦ ਫੇਰ ਉਤਰ ਜਾਂਦਾ। ਚਿੱਟਾ ਜਦੋਂ ਪੀਤਾ ਉਦੋਂ ਮੁੜ ਕੇ ਬਰਬਾਦੀ ਹੋਣੀ ਸ਼ੁਰੂ ਹੋ ਗਈ। ਚਿੱਟੇ ਨੇ ਇੰਨਾ ਥੱਲੇ ਲਾ ਤਾ ਮੁੜ ਕੇ ਵੀ ਕਹਿਣ ਦੀ ਗੱਲ ਨਹੀਂ, ਵੀ ਆਪਣਾ ਗੁਲਾਮ ਬਣਾ ਕੇ ਰੱਖਤਾ ਸੀ ਉਹਨੇ। ਚਿੱਟੇ ਨੇ ਇੱਕ ਸੰਗਲੀ ਪਾ ਲਈ ਸੀ ਵੀ ਤੂੰ ਮੇਰੇ ਜੋਗਾ ਰਹਿਣਾ, ਨਾ ਤੈਨੂੰ ਰਿਸ਼ਤੇਦਾਰ ਭੈਣ ਭਰਾ ਕੁਝ ਨਹੀਂ ਤੇਰੇ ਲਈ, ਬਸ ਮੈਂ ਹੀ ਆ ਤੇਰਾ ਸਾਰਾ ਕੁਝ।
ਤਾਂ ਇਸ ਦਲਦਲ 'ਚੋਂ ਤੁਸੀਂ ਬਾਹਰ ਕਿਸ ਤਰ੍ਹਾਂ ਆਏ? ਕਿੰਨਾ ਸਮਾਂ ਲੱਗ ਗਿਆ ਤੁਹਾਨੂੰ? ਕੋਈ ਮਤਲਬ ਕਿ ਤੁਹਾਡੇ ਅੰਦਰ ਇੱਕ ਜਾਗਰਤੀ ਹੋਈ ਕਿ ਨਹੀਂ ਯਾਰ ਹੁਣ ਨਸ਼ੇ ਛੱਡਣੇ ਆ, ਜਾਂ ਫਿਰ ਜ਼ਬਰਦਸਤੀ ਤੁਹਾਨੂੰ ਕਿਸੇ ਸੈਂਟਰ ਦੇ ਵਿੱਚ ਲਗਾਇਆ ਗਿਆ?
ਪਤਾ ਕੀ ਚੱਕਰ ਹੈ, ਜਦੋਂ ਮੇਰਾ ਕੰਮ ਜ਼ਿਆਦਾ ਵੱਧ ਗਿਆ, ਮੈਂ ਇੰਜੈਕਸ਼ਨ ਲਾਉਣ ਲੱਗ ਪਿਆ, ਟੀਕੇ ਲਾਉਣ ਲੱਗ ਪਿਆ। ਮੇਰੀ ਉਤਲੀ ਜੇਬ 'ਚ ਸਰਿੰਜ ਹੁੰਦੀ ਸੀ, ਮੈਂ ਉਸ ਤਰ੍ਹਾਂ ਸ਼ਦਾਈਆਂ ਵਾਂਗੂ ਤੁਰੇ ਫਿਰਨਾ। ਕੱਛਾ ਪਾਇਆ ਹੁੰਦਾ, ਨੰਗੇ ਪੈਰੀਂ ਕਦੀ ਪੈਲੀ ਨੂੰ ਭੱਜ ਜਾ, ਕਦੀ ਪਿੰਡ ਭੱਜ ਜਾ, ਉਤਲੀ ਜੇਬ 'ਚ ਸਰਿੰਜ ਪਾਈ ਹੋਣੀ, ਸਾਹਮਣੇ ਵੀ ਲੋਕੀ ਵੇਂਹਦੇ ਜਿਹੜਾ ਵੇਖੀ ਜਾਵੇ। ਜਦੋਂ ਮੈਂ ਲੰਘਣ ਨਹੀਂ ਹੁੰਦਾ ਰਾਹ ਥਾਣੀ, ਲੋਕੀ ਰਾਹ ਬਦਲ ਲੈਂਦੇ ਹੁੰਦੇ ਵੀ ਨਸ਼ੇੜੀ ਜਾਣ ਡਿਆ, ਇਹਦੇ ਲਾਗੋਂ ਦੀ ਨਹੀਂ ਲੰਘਣਾ ਆਪਾਂ। ਕੋਈ ਬੱਚਾ ਨਹੀਂ ਆਪਣੇ ਲਾਗੇ ਮੇਰੇ ਖਿਲਾਰਦਾ ਹੁੰਦਾ ਵੀ ਇਹੋ ਜਿਹੇ ਟਾਈਮ ਆ ਗਏ। ਆਂਢੀ ਗੁਆਂਢੀ ਚਾਚੇ ਤਾਏ ਵੀ ਸਾਡੇ ਘਰ ਆਉਣੋਂ ਬੰਦ ਹੋ ਗਏ ਸੀ। ਹਾਂ ਆਵੇ ਬਾਕੀ ਦਾ ਮੈਂ ਬਹੁਤ ਸ਼ੀਸ਼ੇ ਸਾਰੇ ਭੰਨੇ ਘਰ, ਆਵੇ ਪੱਖੇ 'ਚ ਉਂਗਲਾਂ ਦਿੱਤੀਆਂ, ਸਾਰਾ ਕੁਝ ਕੀਤਾ ਮੈਂ। ਆਵੇ ਮਾਰ ਮਾਰ ਕੇ ਵੀ ਪੈਸੇ ਨਹੀਂ ਜਦੋਂ ਦਿੰਦੇ ਹੁੰਦੇ, ਦਵਾਈ ਪੀ ਲੈਣੀ। ਉਹ ਦਵਾਈ ਵੀ ਨਹੀਂ ਅਸਰ ਕਰਦੀ ਹੁੰਦੀ, ਦਵਾਈ ਪੀ ਲੈਣੀ ਤੇ ਉਹ ਕੁਝ ਵੀ ਨਹੀਂ ਹੋਣਾ ਮੈਨੂੰ ਉਹਦੇ ਨਾਲ। ਘਰਦਿਆਂ ਦੀਆਂ ਅਰਦਾਸਾਂ ਕੁਝ ਘਰਦਿਆਂ ਨੇ ਮੈਨੂੰ ਕਰਕੇ ਸੈਂਟਰ ਚੁਕਾ ਤਾ, ਰੀਹੈਬ ਸੈਂਟਰ ਮੋਗੇ, ਉੱਥੇ ਚੁਕਾ ਤਾ ਮੈਨੂੰ। ਚੁਕਾਇਆ ਚਲੋ ਧੱਕੇ ਨਾਲ ਹੀ, ਇਹਨਾਂ ਨੇ ਰਾਤ ਮੈਨੂੰ ਚੁਕਾਇਆ ਸੀ। ਉੱਥੇ ਜਾ ਕੇ ਵੀ ਮੇਰਾ 3-4 ਮਹੀਨੇ ਇਹੋ ਰਿਹਾ ਵੀ ਮੈਂ ਨਹੀਂ ਛੱਡਣਾ। ਇਹਨਾਂ ਨੇ ਮੇਰੇ ਅੰਦਰ ਗੁੱਸਾ ਇੰਨਾ ਰਿਹਾ ਵੀ ਇਹਨਾਂ ਮੈਨੂੰ ਸੈਂਟਰ ਚੁਕਾਇਆ, ਚੁਕਾਇਆ ਕਿੱਦਾਂ, ਇੱਦਾਂ ਨਸ਼ਾ ਛਡਾ ਲੈਣਗੇ। ਪਰ ਜਦੋਂ 4 ਮਹੀਨੇ ਲੰਘ ਗਏ, ਘਰ ਦੇ ਆਏ ਮਿਲਣ, ਤੇ ਮੈਂ ਉਦੋਂ ਆਂਦੇ ਵੀ 2 ਮਹੀਨੇ ਹੋਰ ਲਾ ਲਾ। ਉਦੋਂ ਮੈਂ ਸੋਚਿਆ ਵੀ ਹੁਣ ਘਰਦਿਆਂ ਵੀ ਹੱਥ ਖੜ੍ਹੇ ਕਰਤੇ ਆ, ਇਹ ਮੈਨੂੰ ਛੱਡਣਾ ਹੀ ਪੈਣਾ ਹੁਣ, ਨਹੀਂ ਤੇ ਘਰੇ ਵੀ ਮੇਰੀ ਕੋਈ ਥਾਂ ਨਹੀਂ ਮੇਰੇ ਲਈ ਹੁਣ, ਸਮਾਜ ਦੇ ਵਿੱਚ ਥਾਂ ਨਹੀਂ। ਵੀ ਉਹਨਾਂ ਨੇ ਇੱਕ ਮੌਕਾ ਬੰਦੇ ਨੂੰ, ਚਲੋ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮੌਕਾ ਮਿਲ ਗਿਆ ਸੁਧਰਨ ਦਾ, ਇੱਕ ਛੱਡਦਾ, ਉਹ ਆਂਦੇ ਸਾਲ ਇੱਕ ਛੱਡ ਦੇ। ਮੈਂ ਕਿਹਾ ਚਲੋ ਸਾਲ ਇੱਕ ਛੱਡ ਦਿੰਦੇ ਹਾਂ, ਵੇਖ ਲੈਂਦੇ ਛੱਡ, ਕਹਿੰਦੇ ਸਾਲ ਛੱਡ ਦੇ। ਮੈਂ ਮੁੜ ਕੇ ਉਹ ਸਾਲ ਸੈਂਟਰ ਨਾਲ ਹੀ ਜੁੜਿਆ ਰਿਹਾ, ਉੱਥੇ ਸੇਵਾ ਕਰਦਾ ਰਿਹਾ। ਉਹ ਜਦੋਂ ਸਾਲ ਮੁੜ ਕੇ ਹੋਇਆ, ਮੁੜ ਕੇ ਇੱਜ਼ਤ ਮਿਲਣੀ ਸ਼ੁਰੂ ਹੋ ਗਈ। ਜਿਹੜਾ ਮੈਨੂੰ ਨਹੀਂ ਕਮਾਉਂਦਾ ਉਹ ਵੀ ਮੈਨੂੰ ਕਮਾਉਣ ਲੱਗ ਪਿਆ। ਜੋ ਘਰਦਿਆਂ ਨੇ ਮੈਨੂੰ ਪੈਸੇ ਨਹੀਂ ਫੜਾਉਂਦੇ ਹੁੰਦੇ, ਪੈਸਾ ਵੀ ਫੜਾਉਣ ਆਉਣ ਲੱਗ ਦੇਣ ਲੱਗ ਪਏ ਵੀ ਚੱਲ ਕੋਈ ਨਹੀਂ, ਤੂੰ ਸੈਂਟਰ ਆਉਣਾ ਜਾਣਾ, ਤੂੰ ਜਾਣਾ ਹੁੰਦਾ ਲੈ ਲਿਆ ਕਰ। ਘਰ ਇੱਜ਼ਤ ਜਿਸ ਤਰ੍ਹਾਂ ਦੇ ਸੋਨੇ ਦੀ ਥਾਲੀ ਰੋਟੀ ਮਿਲਦੀ ਆ, ਮੈਨੂੰ ਬੈੱਡ 'ਤੇ ਰੋਟੀ ਮਿਲਣੀ, ਚਾਹ ਮਿਲਣੀ, ਕੋਈ ਗੱਲ ਹੀ ਨਹੀਂ, ਸਾਰਿਆਂ ਇੱਜ਼ਤ ਕਰਨੀ। ਮੈਂ ਕਿਹਾ ਵੀ ਇੰਨੀ ਇੱਜ਼ਤ ਮਿਲਣ ਡਈ ਆ, ਇੱਕ ਨਸ਼ੇ ਕਰਕੇ ਮੈਂ ਆਪਣੀ ਇੱਜ਼ਤ ਗਵਾਈ ਸੀ।
ਤਾਂ ਤੁਸੀਂ ਇੱਕ ਮਤਲਬ ਕਿ ਰੀਹੈਬ ਸੈਂਟਰ ਦਾ ਵੀ ਅਨੁਭਵ ਕੀਤਾ ਹੋਇਆ ਹੈ। ਹੁਣ ਤੁਸੀਂ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਹੋ ਕਿ ਨਸ਼ਾ ਨਾ ਕਰਨ, ਤਾਂ ਅਸੀਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਤੁਹਾਡੇ ਕੋਲ ਵੀ ਇਸ ਦਾ ਅਨੁਭਵ ਹੈ, ਜਦੋਂ ਇੱਕ ਬੰਦਾ ਨਸ਼ਾ ਕਰਦਾ ਹੈ, ਕਿਉਂਕਿ ਇਹ ਕਾਫੀ ਜ਼ਰੂਰੀ ਹੈ ਸਾਡੇ ਅੱਜ ਦੇ ਨੌਜਵਾਨਾਂ ਨੂੰ ਵੀ ਜਾਣਨ ਵਾਸਤੇ, ਇਹੋ ਜਿਹੀ ਕੀ ਇੱਕ ਤੋੜ ਹੁੰਦੀ ਹੈ ਜਾਂ ਫਿਰ ਇਹੋ ਜਿਹੀ ਕੀ ਇੱਕ ਆਦਤ ਹੁੰਦੀ ਹੈ ਜਿਹੜਾ ਕਿ ਵਾਰ-ਵਾਰ ਨਸ਼ਾ ਕਰਨ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੇਰਿਤ ਕਰਦੀ ਹੈ ਕਿ ਨਹੀਂ, ਮੈਂ ਕਰਨਾ ਹੀ ਕਰਨਾ, ਕਰਨਾ ਹੀ ਕਰਨਾ। ਇਹੋ ਜਿਹਾ ਕੀ ਮਤਲਬ ਕੋਈ ਕਾਰਨ ਬਣਦਾ ਹੈ, ਸੰਗਤੀ ਇਸ ਦਾ ਕਾਰਨ ਬਣਦੀ ਹੈ ਜਾਂ ਫਿਰ ਕੋਈ ਤਣਾਅ, ਕੋਈ ਦਬਾਅ ਇਸ ਦਾ ਕਾਰਨ ਬਣਦਾ ਹੈ?
ਜਦੋਂ ਤੇ ਜਿਹੜਾ ਬੰਦਾ ਨਸ਼ਾ ਕਰਦਾ ਨਾ, ਕਈਆਂ ਦਾ ਮਨ ਹੁੰਦਾ ਮੈਂ ਛੱਡਣਾ, ਠੀਕ ਆ। ਉਹ ਜਦੋਂ ਰਾਤ ਨੂੰ ਨੀਂਦ ਨਹੀਂ ਆਉਣੀ ਨਸ਼ਾ ਨਾ ਕੀਤਾ ਉਹਨੇ, ਜਦੋਂ ਮੈਂ ਵੀ ਨਹੀਂ ਨਸ਼ਾ ਕਰਦਾ, ਤੋੜ ਵੱਜਣੀ, ਮੇਰਾ ਦਿਲ ਆ ਨਾ, ਇਹ ਜਿਸ ਤਰ੍ਹਾਂ ਮੈਨੂੰ ਅਟੈਕ ਹੋ ਚੱਲਿਆ ਨਾ, ਟਕ ਟਕ ਐਂ ਕਰਕੇ ਵੱਜਦਾ ਹੁੰਦਾ ਸੀ। ਜਿਹੜੀ ਬਾਂਹ 'ਚੋਂ ਸੁੱਕੀਆਂ ਪੀੜਾਂ ਨਿਕਲਣ ਲੱਗ ਪਣੀਆਂ, ਲੱਤਾਂ 'ਚੋਂ ਸੁੱਕੀਆਂ ਪੀੜਾਂ ਨਿਕਲਣ ਲੱਗ ਪਣੀਆਂ, ਮੈਨੂੰ ਅਟੈਕ ਹੀ ਹੋ ਚੱਲਿਆ। ਜਿਸ ਤਰ੍ਹਾਂ ਮੈਂ ਨਸ਼ਾ ਨਾ ਕੀਤਾ ਮੈਨੂੰ ਅਟੈਕ ਹੋ ਜਾਣਾ। ਉਹ ਇਹੋ ਜਿਹਾ ਇੱਕ ਤੋੜ ਹੀ ਇੱਦਾਂ ਦੀ ਹੁੰਦੀ ਆ ਇਹ ਵੀ ਇਹ ਲਾਉਣਾ ਹੀ ਪੈਂਦਾ ਵਾ। ਜੇ ਇਹ ਨਹੀਂ ਵੀ ਚਿੱਟਾ ਲਾਉਣ ਡਿਆ ਮੈਂ ਤਾਂ ਕੋਈ ਗੋਲੀ ਖਾ ਲੂੰਗਾ, ਨਾ ਨਾ, ਗੋਲੀ ਨੇ ਕੋਈ ਅਸਰ ਨਹੀਂ ਕਰਨਾ ਉੱਤੇ, ਉਹ 'ਤੇ ਚਿੱਟੇ ਨੇ ਅਸਰ ਕਰਨਾ। ਇਹੋ ਜਿਹਾ ਚਿੱਟਾ ਜਿਹੜਾ ਨਾ, ਇਹ ਜਿਸ ਤਰ੍ਹਾਂ ਦੇ ਕੀਲ ਕੇ ਭੇਜਿਆ, ਕੋਈ ਕੀਤਾ, ਇਹ ਆਪਾਂ ਨੂੰ ਨਹੀਂ ਪਤਾ ਹੁਣ। ਇਹ ਚਿੱਟਾ ਜਿਹੜਾ ਨਾ, ਇਹ ਸਰੀਰ ਮੁੜ ਕੇ ਚਿੱਟਾ ਹੀ ਮੰਗਦਾ। ਜੇ ਬੰਦੇ ਨਸ਼ਾ ਛੱਡਿਆ ਨਾ, ਨਸ਼ਾ ਛੱਡ ਵੀ ਦਿੰਦੇ ਬੰਦੇ, ਕਿਸੇ ਨੇ 6 ਮਹੀਨੇ ਲਾ ਲਏ ਰੀਹੈਬ ਸੈਂਟਰ 'ਚ, ਕਿਸੇ ਨੇ 4 ਮਹੀਨੇ ਲਾ ਲਏ, ਆ ਕੇ ਨਸ਼ਾ ਛੱਡਦਾ, ਉਹ ਪਤਾ ਕੀ ਕਹਿੰਦੇ ਆ, ਮੈਂ ਬੀਅਰ ਪੀਣੀ ਹੁਣ, ਪੈਗ ਲਾ ਲਿਆ ਕਰੂੰਗਾ, ਮੈਂ ਇਹ ਨਸ਼ੇ ਵੱਲ ਨਹੀਂ ਜਾਣਾ। ਜਦੋਂ ਉਹ ਸ਼ਰਾਬ ਪੀ ਲਈ, ਫਿਰ ਉਹ ਅੰਦਰ ਗਿਆ ਨਸ਼ਾ, ਫਿਰ ਉਹ ਉੱਠੀ, ਫਿਰ ਚਿੱਟਾ ਹੀ ਇੱਕ ਨਾਲ ਲਾ ਲੈਂਦੇ ਆ ਜੀ। ਇਹ ਚਿੱਟਾ ਜਿਹੜਾ ਬੰਦਾ ਨਸ਼ਾ ਕਰਦਾ ਜੀ, ਉਹ ਅਫੀਮ ਖਾਂਦਾ, ਸ਼ਰਾਬ ਪੀਂਦਾ, ਉਹਨੇ ਘੁੰਮ ਘੁਮਾ ਕੇ ਉਹ ਆਪਣੇ ਨਸ਼ੇ 'ਤੇ ਹੀ ਆਉਣਾ ਫਿਰ। ਜੇ ਇੱਕ ਵਾਰ ਛੱਡਿਆ ਤਾਂ ਉਹਨੂੰ ਛੱਡਿਆ ਰਹਿਣ ਦੇ, ਜੇ ਉਹਨੇ ਕੋਈ ਨਸ਼ਾ ਕਰ ਲਿਆ ਨਾ ਵੀ ਨਸ਼ਾ ਬਦਲ ਕੇ ਕਰਨਾ ਹੁਣ, ਬਦਲ ਕੇ ਨਸ਼ਾ ਕਦੀ ਨਹੀਂ ਕਰੂਗਾ ਉਹ। ਉਹ ਘੁੰਮ ਕੇ ਉਹ ਆਪਣੇ ਜਿਹੜਾ ਨਸ਼ਾ ਪਹਿਲਾਂ ਕਰਦਾ ਰੂਟੀਨ 'ਚ, ਉਹਨੇ ਉਹਦੇ ਉੱਤੇ ਹੀ ਆਉਣਾ ਵਾ।
ਤਾਂ ਹੁਣ ਜਦੋਂ ਦਾ ਤੁਸੀਂ ਰੀਹੈਬ ਸੈਂਟਰ ਤੋਂ ਵਾਪਸ ਆਏ ਹੋ, ਜਦੋਂ ਦਾ ਤੁਸੀਂ ਆਪ ਨਸ਼ਾ ਛੱਡਿਆ ਹੈ, ਤਾਂ ਹੋਰਨਾਂ ਨੌਜਵਾਨਾਂ ਨੂੰ, ਆਪਣੇ ਪਿੰਡ ਦੇ ਨੌਜਵਾਨਾਂ ਨੂੰ ਜਾਂ ਫਿਰ ਹੋਰਨਾਂ ਲੋਕਾਂ ਨੂੰ ਜੋ ਕਿ ਨਸ਼ੇ ਦੀ ਗ੍ਰਸਤ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਪ੍ਰੇਰਿਤ ਕਰਦੇ ਹੋ, ਉਹਨਾਂ ਤੱਕ ਪਹੁੰਚ ਕਿਸ ਤਰ੍ਹਾਂ ਕਰਦੇ ਹੋ ਅਤੇ ਉਹਨਾਂ ਨੂੰ ਠੀਕ ਹੋਣ ਦੇ ਵਿੱਚ, ਆਪਣੀ ਤਰ੍ਹਾਂ ਬਣਾਉਣ ਦੇ ਵਿੱਚ ਕਿਸ ਤਰ੍ਹਾਂ ਇੱਕ ਯੋਗਦਾਨ ਪਾਉਂਦੇ ਹੋ?
ਹੁਣ ਜਿਸ ਤਰ੍ਹਾਂ ਮੈਨੂੰ 8 ਸਾਲ ਹੋ ਗਏ ਹਨਾ ਛੱਡੇ ਨੂੰ, ਹੁਣ ਤਕਰੀਬਨ ਪਿੰਡਾਂ 'ਚ ਲਾਗੇ ਲਾਗੇ ਸਾਰਿਆਂ ਨੂੰ ਪਤਾ ਵੀ ਇਹਨੇ ਨਸ਼ਾ ਛੱਡਿਆ। ਉਹ ਸਵੇਰੇ ਸਵੇਰ ਕਈ ਬਜ਼ੁਰਗ ਕੀ ਮਾਵਾਂ ਕੀ ਵਿਚਾਰੀਆਂ ਮੇਰੇ ਕੋਲ ਕਈ ਵਾਰ ਘਰੇ ਆਉਂਦੇ ਆ, ਮਾਤਾ ਨੂੰ ਪਤਾ, ਮੈਂ ਘਰ ਵੀ ਨਹੀਂ ਹੁੰਦਾ, ਕਈ ਵਾਰ ਘਰੇ ਆ ਜਾਂਦੇ ਆ ਵੀ ਹਾਂ ਵੀ ਉਹਨੂੰ ਮਿਲਣਾ, ਸਾਡਾ ਮੁੰਡਾ ਨਸ਼ਾ ਕਰਦਾ। ਅਤੇ ਮੁੜ ਕੇ ਉਹ ਪਤਾ ਕੀ ਕਹਿੰਦੇ ਆ ਵੀ ਆਪਾਂ ਧੱਕੇ ਨਾਲ ਸੈਂਟਰ ਚੁਕਾ ਦਈਏ। ਮੈਂ ਕਿਹਾ ਧੱਕੇ ਨਾਲ ਨਾ ਚੁਕਾਓ, ਉਹਨੂੰ ਮੈਨੂੰ ਮਿਲ ਲੈਣ ਦਿਓ ਇੱਕ ਵਾਰ, ਆਪਾਂ ਉਹਨੂੰ ਪਿਆਰ ਨਾਲ ਹੀ ਮੈਂ ਲੈ ਜਾਣਾ ਜਿੱਥੇ ਖੜਨਾ।
ਜੀ।
ਧੱਕੇ ਨਾਲ ਨਸ਼ਾ ਨਹੀਂ ਛੁੱਟਦਾ, ਨਸ਼ਾ ਛੁੱਟਦਾ ਪਿਆਰ ਨਾਲ ਹੀ।
ਜੀ।
ਵੀ ਜੇ ਆਪਾਂ ਧੱਕੇਸ਼ਾਹੀ ਕਰਾਂਗੇ, ਜਿਸ ਤਰ੍ਹਾਂ ਮੈਨੂੰ ਪਤਾ ਨਾ ਮੇਰੇ ਅੰਦਰ 4 ਮਹੀਨੇ ਗੁੱਸਾ ਰਿਹਾ ਵੀ ਮੈਂ ਜਾ ਕੇ ਜਾਂ ਮਰ ਜਾਣਾ ਜਾਂ ਮਾਰ ਦੇਣਾ।
ਤੇ ਇਸ ਲਈ ਉਹਨੂੰ ਧੱਕੇ ਨਾਲ ਨਹੀਂ, ਉਹਨੂੰ ਪਿਆਰ ਦੇ ਨਾਲ ਹੀ ਆਪਾਂ ਸਮਝਾ ਸਕਦੇ ਹਾਂ। ਜਦੋਂ ਮੁੜ ਕੇ ਸਾਦੇ ਆ, ਮੈਂ ਘਰੇ ਜਾਂਦਾ, ਉਹਨਾਂ ਨੂੰ ਪਿਆਰ ਨਾਲ ਸਮਝਾਈਦਾ। ਉਹ ਬੰਦਾ ਕਹਿੰਦਾ ਅੱਜ ਮੈਂ ਤੇਰੇ ਨਾਲ ਕੱਲ੍ਹ ਸੈਂਟਰ ਚੱਲ ਜੂੰਗਾ, ਮੈਨੂੰ ਜਿੱਥੇ ਮਰਜ਼ੀ ਛੱਡ ਆਈ, ਮੈਨੂੰ ਤੰਗੀ ਨਾ ਕੋਈ ਆਵੇ। ਉਹਨੂੰ ਮੰਨਣਾ ਵੀ ਤੈਨੂੰ ਤੰਗੀ ਕੋਈ ਨਹੀਂ ਆਊਗਾ, ਤੇਰੇ ਮੈਂ 2 ਮਹੀਨੇ 3 ਮਹੀਨੇ ਉੱਥੇ ਲਵਾਊਂਗਾ, ਮੁੜ ਕੇ ਮੈਂ ਆਪਣੇ ਨਾਲ ਰੱਖੂੰਗਾ। ਜੇ ਤੇਰਾ ਇਰਾਦਾ ਦਿਲ ਕਰਦਾ ਛੱਡਣ ਨੂੰ ਫਿਰ ਦੱਸੀ, ਜੇ ਨਹੀਂ ਕਰਦਾ ਫਿਰ ਨਾ ਦੱਸੀ।
ਜੀ ਜੀ ਜੀ
ਕਿਉਂਕਿ ਮੈਨੂੰ ਪਤਾ ਅਮਲੀ ਜਿਹੜਾ ਵੀ ਉਹਦਾ ਜੀਅ ਕਰਦਾ ਹੀ ਹੈ ਛੱਡਣ ਨੂੰ ਵੀ ਇਹ ਗੁਲਾਮੀ 'ਚੋਂ ਮੈਂ ਬਾਹਰ ਨਿਕਲ ਜਾਵਾਂ।
ਜੀ ਜੀ
ਤੇ ਮੁੜ ਕੇ ਉਹਨਾਂ ਨੂੰ ਮੈਂ ਨਾਲ ਖੜ੍ਹ ਕੇ ਕਿਸੇ ਰੀਹੈਬ ਸੈਂਟਰ ਦੇ ਵਿੱਚ ਗੱਲ ਕਰਕੇ ਉੱਥੇ ਛੱਡ ਦੇਈਦਾ। ਜੇ ਪੈਸੇ ਦੇਣ ਜੋਗੇ ਨਹੀਂ ਹੁੰਦੇ, ਫਿਰ ਜਿਹੜੇ ਯਾਰ ਦੋਸਤ ਆ, ਜਿਹੜੇ ਭੈਣ ਭਰਾ ਬਾਹਰ ਗਏ ਸਾਡੇ, ਦੂਜੀ ਆਪਾਂ ਨਹੀਂ NGO ਕੋਈ ਨਹੀਂ ਚਲਾਈ ਵੀ ਬਾਹਰੋਂ ਪੈਸੇ ਆਉਂਦੇ ਆ, ਜਿਹੜੇ ਯਾਰ ਦੋਸਤ ਆ ਆਪਣੇ ਰਿਸ਼ਤੇਦਾਰ, ਉਹਨਾਂ ਨੂੰ ਵੀ ਕਹੀਦਾ ਵੀ ਇਹਨਾਂ ਦੀ ਮਦਦ ਕਰ ਲਈ ਆਪਾਂ ਕਿ ਰੀਹੈਬ ਸੈਂਟਰ ਚਲੋ ਉਹਨਾਂ ਨਾਲ ਪੈਸੇ ਘੱਟ ਕਰਕੇ ਉਹਨਾਂ ਨੂੰ ਪੈਸੇ ਦੇ ਦਈਏ ਰੋਟੀ ਪਾਣੀ ਦਾ ਖਰਚਾ, ਅਤੇ ਆਪਾਂ ਇਹ ਬੰਦੇ ਦਾ ਨਸ਼ਾ ਛਡਾ ਦਈਏ।
ਜੀ।
ਉਹ ਮੁੜ ਕੇ ਮਦਦ ਕਰਦੇ, ਜਿਹੜੇ ਪੈਸੇ ਨਹੀਂ ਦੇਣ ਜੋਗੇ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਸੈਂਟਰ ਭੇਜ ਦਈਦਾ, ਫੀਸ ਉੱਥੇ ਆਪ ਹੀ ਪੇ ਕਰ ਦਈਦੀ ਆ ਮਦਦ ਦੇ ਨਾਲ ਹੀ, ਲੋਕਾਂ ਦੀ ਨਾਲ ਹੀ।
ਇੱਕ ਕਾਫੀ ਲੰਬਾ ਸਮਾਂ ਹੰਢਾਇਆ ਤੁਸੀਂ, ਕਾਫੀ ਸ਼ਲਾਘਾਪੂਰਨ ਕੰਮ ਵੀ ਕਰ ਰਹੇ ਹੋ। ਤਾਂ ਕਹਿ ਸਕਦੇ ਹਾਂ ਕਿ ਇਸ ਦੌਰ ਦੇ ਵਿੱਚ ਜਿੱਥੇ ਇੱਕ ਨਸ਼ੇੜੀ ਤਾਂ ਖਰਾਬ ਹੁੰਦਾ ਹੀ ਹੈ, ਨਾਲ ਹੀ ਨਾਲ ਉਹਨਾਂ ਦੇ ਪਰਿਵਾਰ ਵਾਲਿਆਂ 'ਤੇ ਕੀ ਬੀਤਦੀ ਹੈ ਉਹ ਵੀ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਨਿੰਦਿਆਪੂਰਨ ਹੁੰਦੀ ਹੈ। ਤੇ ਸਾਡੇ ਨਾਲ ਹਰਪ੍ਰੀਤ ਜੀ ਦੇ ਮਾਤਾ ਜੀ ਮੌਜੂਦ ਨੇ, ਉਹਨਾਂ ਕੋਲੋਂ ਜਾਣਦੇ ਹਾਂ ਕਿ ਉਹਨਾਂ ਨੂੰ ਕਿਹੋ ਜਿਹਾ ਲੱਗਦਾ ਹੈ ਅੱਜ ਆਪਣੇ ਮੁੰਡੇ 'ਤੇ ਫਖਰ ਹੁੰਦਾ ਹੈ, ਗਰਵ ਹੁੰਦਾ ਹੈ ਮਹਿਸੂਸ। ਤਾਂ ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਾਂ ਇੱਕ ਸਮਾਂ ਸੀ ਜਦੋਂ ਤੁਹਾਡਾ ਮੁੰਡਾ ਨਸ਼ਿਆਂ ਦੀ ਇਸ ਗ੍ਰਿਫਤ ਦੇ ਵਿੱਚ ਸੀ, ਲੇਕਿਨ ਅੱਜ ਉਹ ਦੂਸਰੇ ਲੋਕਾਂ ਨੂੰ, ਦੂਸਰੇ ਨੌਜਵਾਨਾਂ ਨੂੰ, ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਕਰਦਾ ਹੈ, ਤਾਂ ਕਿਹੋ ਜਿਹਾ ਮਹਿਸੂਸ ਹੁੰਦਾ ਹੈ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੁੰਦਾ ਹੈ ਕਿ ਬੱਚਾ ਸੁਧਰ ਗਿਆ ਵਾ। ਮੈਨੂੰ ਵੀ ਮਤਲਬ ਬਾਹਰੋਂ ਮਤਲਬ ਮਿਲਦੀ ਆ ਵੀ ਇਹਦਾ ਬੱਚਾ ਹੁਣ ਠੀਕ ਹੋ ਗਿਆ ਵਾ, ਅਤੇ ਬੜੇ ਖੁਸ਼ ਹਾਂ ਹੁਣ ਇਸ ਵੇਲੇ ਅਸੀਂ।
ਤਾਂ ਕੀ ਕਹਿਣਾ ਚਾਹੋਗੇ ਕਿ ਇੱਕ ਉਹ ਦੌਰ ਸੀ, ਇੱਕ ਅੱਜ ਦਾ ਦੌਰ ਹੈ, ਉਦੋਂ ਵੀ ਕਾਫੀ ਅਰਦਾਸਾਂ ਕਰਦੇ ਹੋਵੋਗੇ, ਅੱਜ ਤੁਸੀਂ ਆਪਣੇ ਬੱਚੇ ਨੂੰ, ਆਪਣੇ ਨੌਜਵਾਨ ਨੂੰ ਕਿਸ ਤਰ੍ਹਾਂ ਦੇਖਣਾ ਚਾਹੁੰਦੇ ਹੋ ਪੰਜਾਬ ਦੇ ਵਿੱਚ ਅੱਗੇ ਵਧਣ ਦੇ ਵਿੱਚ?
ਵਧੀਆ ਵੇਖਣਾ ਚਾਹੁੰਦੇ ਹਾਂ ਕਿ ਸਾਰਿਆਂ ਤੋਂ ਅੱਗੇ ਹੋਵੇ, ਚੰਗੇ ਕੰਮ ਕਰੇ।
ਹਾਂ ਹਾਂ ਜੀ।
ਅਤੇ ਬਾਬਾ ਦੀਪ ਸਿੰਘ ਸ਼ਹੀਦਾਂ ਵਾਲਿਆਂ ਨੇ ਮੇਰੇ ਸਾਡੇ 'ਤੇ ਸੁਣੀ ਆ।
ਜੀ ਜੀ।
ਮੇਰੀ ਤੇ ਅਰਦਾਸ ਨਾ ਉਹਨਾਂ ਦੇ ਅੱਗੇ ਸੀਗੀ, ਉਹਨਾਂ ਨੇ ਹੀ ਸੁਣੀ ਆ, ਉਹਨਾਂ ਨੇ ਹੀ ਇਹਨੂੰ ਠੀਕ ਕੀਤਾ।
ਤਾਂ ਜਿੱਥੇ ਨਸ਼ੇ ਪਰਿਵਾਰਾਂ ਨੂੰ ਖਤਮ ਕਰ ਦਿੰਦੇ ਨੇ, ਨਸ਼ਟ ਕਰ ਦਿੰਦੇ ਨੇ, ਉੱਥੇ ਹੀ ਜੇਕਰ ਕੋਈ ਸ਼ਖਸ ਹਰਪ੍ਰੀਤ ਸਿੰਘ ਦੀ ਗੱਲਾਂ ਤੋਂ ਭਾਵੁਕ ਹੋ ਕੇ ਅੱਗੇ ਵਧੇ ਤਾਂ ਉਹ ਵੀ ਅਸੀਂ ਕਹਿ ਸਕਦੇ ਹਾਂ ਕਿ ਪਰਿਵਾਰਾਂ ਦੇ ਵਾਸਤੇ ਕਾਫੀ ਜ਼ਿਆਦਾ ਸ਼ਲਾਘਾਪੂਰਨ ਗੱਲ ਹੁੰਦੀ ਹੈ ਅਤੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਜੋ ਨੇ ਉਹ ਵਾਪਸ ਲੋਟ ਕੇ ਪਰਤ ਕੇ ਵਾਪਸ ਆਉਂਦੀਆਂ ਨੇ ਅਤੇ ਸਾਰੇ ਪਰਿਵਾਰਾਂ ਨੂੰ ਖੁਸ਼ਨੁਮਾ ਮਾਹੌਲ ਕਰ ਦਿੰਦੀਆਂ ਨੇ। ਤੇ ਹਰਪ੍ਰੀਤ ਜੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ। ਅਸੀਂ ਚਾਹਾਂਗੇ ਕਿ ਜਿਸ ਤਰ੍ਹਾਂ ਕਿ ਤੁਸੀਂ ਇੱਕ NGO ਚਲਾਉਂਦੇ ਹੋ, ਸੰਸਥਾ ਚਲਾਉਂਦੇ ਹੋ, ਲੋਕਾਂ ਨੂੰ ਅੱਗੇ ਵਧਣ ਦੇ ਵਿੱਚ ਮਦਦ ਕਰਦੇ ਹੋ, ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੋਈ ਸੁਨੇਹਾ ਤੁਹਾਡੇ ਵੱਲ?
ਸੁਨੇਹਾ ਇਹੀ ਆ ਵੀ ਜਿਹੜੇ ਤੇ ਨਸ਼ਾ ਕਰਦੇ ਆ ਹੈ ਨਾ, ਆਪਾਂ ਮਾਂ ਪਿਓ ਉਹਨਾਂ ਦੇ ਪਰਦੇ ਪਾਉਂਦੇ ਆ ਹੈ ਨਾ ਵੀ ਸਾਡਾ ਮੁੰਡਾ ਨਸ਼ਾ ਨਹੀਂ ਕਰਦਾ, ਉਹ 'ਤੇ ਪਰਦਾ ਨਾ ਪਾਓ। ਜੇ ਤੁਸੀਂ ਪਰਦਾ ਪਾਓਗੇ ਉਹਨੇ ਘਟਣਾ ਨਹੀਂ, ਉਹਨੇ ਵਧਣਾ ਜੇ।
ਉਹਨੂੰ ਸਾਹਮਣੇ ਲਿਆਓ, ਕਿਸੇ ਨੂੰ ਦੱਸੋ ਵੀ ਇਹ ਨਸ਼ਾ ਕਰਨ ਲੱਗ ਪਿਆ, ਇਹਨੂੰ ਆਪਾਂ ਸੁਧਾਰੀਏ, ਇਹਨੂੰ ਕੀ ਕਰੀਏ, ਕਿਉਂਕਿ ਉਹਦੇ ਵੱਸ ਕੁਝ ਨਹੀਂ ਹੁੰਦਾ। ਜੇ ਆਪਾਂ ਆਖੀਏ ਵੀ ਨਸ਼ਾ ਕਰਦਾ ਛੱਡ ਦੇ, ਉਹਦੀ ਸੁਰਤੀ ਜਿਹੜੀ ਉਹ ਦਿਮਾਗ ਬਸ ਉਹ ਨਸ਼ਾ ਹੀ ਵੜਿਆ ਉਹਦੇ 'ਚ। ਉਹਨੂੰ ਤੁਹਾਨੂੰ ਕੁਝ ਨਹੀਂ ਉਹਨੂੰ ਦੀਂਹਦਾ, ਘਰ ਪਰਿਵਾਰ ਕੋਈ ਨਹੀਂ ਦੀਂਹਦਾ। ਇਸ ਲਈ ਆਪਾਂ ਨੂੰ ਆਪ ਹੀ ਉਪਰਾਲਾ ਕਰਨਾ ਪੈਣਾ ਉਹਦੇ ਲਈ, ਬੰਦੇ ਲਈ, ਵੀ ਇਹਨੂੰ ਸੁਧਰਨ ਲਈ, ਨਹੀਂ ਤੇ ਫਿਰ ਮੌਤ ਹੀ ਆ। ਕਿੰਨੇ ਮੁੰਡੇ ਮਰਨ ਡੇ ਆ, ਨਹੀਂ ਤੇ ਮੌਤ ਹੀ ਆ। ਇਹ ਤਾਂ ਡਾਕਟਰ ਕੁਝ ਨਹੀਂ ਜੇ ਕਰ ਸਕਦਾ, ਹਸਪਤਾਲ ਕੁਝ ਨਹੀਂ ਜੇ ਕਰ ਸਕਦੇ, ਰੀਹੈਬ ਸੈਂਟਰ ਚੰਗਾ ਵੇਖ ਕੇ ਕੋਈ ਉਹਦੇ ਵਿੱਚ ਭੇਜੋ, ਘੱਟੋ ਘੱਟ ਉਹਦੇ 4 ਮਹੀਨੇ ਲਵਾਓ, ਇਹ ਨਹੀਂ ਮਹੀਨੇ ਪਿੱਛੋਂ ਲਿਆਓ। ਜਦੋਂ ਕੱਟ ਕੇ ਆਉਂਦਾ, ਇੱਕ ਉਹਦੀ ਸੰਗਤ ਬਦਲੋ, ਇੱਕ ਉਹਦਾ ਫੋਨ ਨੰਬਰ ਬਦਲੋ, ਇੱਕ ਉਹਨੂੰ ਪੈਸੇ ਨਾ ਦਿਓ।
ਬਹੁਤ ਬਹੁਤ ਧੰਨਵਾਦ ਹਰਪ੍ਰੀਤ ਜੀ। ਤਾਂ ਇਹਨਾਂ ਦੀ ਸੋਚ ਦੇ ਨਾਲ ਸਾਨੂੰ ਅੱਗੇ ਵਧਣਾ ਚਾਹੀਦਾ ਹੈ ਅਤੇ ਨਸ਼ਿਆਂ ਨੂੰ ਕਿਤੇ ਨਾ ਕਿਤੇ ਸਾਨੂੰ ਖਤਮ ਕਰਨ ਦੀ ਆਪਣੇ ਵੱਲੋਂ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹੋ ਜਿਹੀਆਂ ਹੋਰ ਕਹਾਣੀਆਂ ਦੇ ਨਾਲ ਤੁਹਾਨੂੰ ਮਿਲਦੇ ਰਹਾਂਗੇ। ਅੰਮ੍ਰਿਤਸਰ ਤੋਂ AMRITSAR PAGENEWS, ਪ੍ਰਿਯਾਂਸ਼ੂ ਸ਼ਰਮਾ।